ਕੌਣ ਖਾ ਗਿਆ ਸਤਵੰਜਾ ਲੱਖ ਰੁਪਏ? ਇੱਕ ਵੱਡਾ ਸਵਾਲ ਜਿਹੜਾ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਖਬਰ SultanpurLodhi ਤੋਂ ਹੈ, ਜਿੱਥੇ ਘੁਟਾਲੇ ਦੀ ਵੱਡੀ ਖੇਡ ਦਾ ਪਰਦਾਫਾਸ਼ ਕੀਤਾ ਗਿਆ। ਜੀ ਹਾਂ, ਮਨਰੇਗਾ ਦੀ ਸਕੀਮ ਦੇ ਵਿੱਚ ਸਤਵੰਜਾ ਲੱਖ ਰੁਪਏ ਦਾ ਘੁਟਾਲਾ ਸਾਹਮਣੇ ਆਇਆ। ਤੁਸੀਂ ਸੋਚ ਰਹੇ ਹੋਵੋਗੇ ਮਨਰੇਗਾ ਦੇ ਵਿੱਚ ਤਾਂ ਦਿਹਾੜੀ ਲੋਕਾਂ ਨੂੰ ਮਿਲਦੀ ਹੈ, ਪਰ ਸਤਵੰਜਾ ਲੱਖ ਕੋਈ ਕਿਵੇਂ ਖਾ ਸਕਦਾ ਹੈ? ਜੀ ਹਾਂ, ਇਹ ਵੱਡਾ ਖੁਲਾਸਾ ਹੋਇਆ ਹੈ। ਲੋਕਪਾਲ ਪੇਂਡੂ ਵਿਕਾਸ ਨੇ ਸੂਓ ਮੋਟੋ ਨੋਟਿਸ ਲਿਆ ਤੇ ਉਹਨਾਂ ਦੀ ਜਾਂਚ ਦੇ ਵਿੱਚ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਉਹ ਹੈਰਾਨ ਪਰੇਸ਼ਾਨ ਕਰਨ ਵਾਲੀ ਹੈ। ਖਾਲਸਾ ਬਿਲਡਿੰਗ ਮਟੀਰੀਅਲ ਦੇ ਨਾਂ ਦੇ ਉੱਤੇ ਇੱਕ ਜਾਲੀ ਫਰਮ ਬਣਾਈ ਗਈ ਸੀ, ਜਿਹਦੇ 'ਚ ਖਾਤੇ 'ਚ ਪੈਸੇ ਪਵਾਏ ਜਾਂਦੇ ਸੀ ਤੇ ਵੈਂਡਰ ਦਾ ਜੀਐਸਟੀ ਨੰਬਰ ਜਦੋਂ ਜਾਂਚਿਆ ਗਿਆ, ਉਹ ਜੀਐਸਟੀ ਨੰਬਰ ਵੀ ਫਰਜ਼ੀ ਨਿਕਲਿਆ। ਤੇ ਪਤਾ ਲੱਗਿਆ ਕਿ ਜਦੋਂ ਇਹਦੇ ਮਾਲਕਾਂ ਦੇ ਪਤਾ ਲੱਗਿਆ, ਮੋਬਾਈਲ ਨੰਬਰ ਦੇਖੇ ਗਏ, ਤਾਂ ਮਨਰੇਗਾ ਦਾ ਵਰਕਰ ਹੀ ਵੈਂਡਰ ਬਣਿਆ ਹੋਇਆ ਸੀ। ਜਿਹੜਾ ਵਰਕਰ ਇੱਕ ਜਿਹੜਾ ਬਹੁਤ ਨੀਵੇਂ ਦਰਜੇ ਦਾ ਇੱਕ ਕਿਹਾ ਜਾਂਦਾ ਕਿ ਕੰਮ ਕਰ ਰਿਹਾ ਹੈ, ਚੌਥੇ ਦਰਜੇ ਦਾ ਕੰਮ ਕਰ ਰਿਹਾ ਹੈ, ਇੱਕ ਮਜ਼ਦੂਰੀ ਦਿਹਾੜੀ ਕਰ ਰਿਹਾ ਹੈ, ਉਸੇ ਨੂੰ ਵੈਂਡਰ ਬਣਾ ਕੇ ਫਿਰ ਬਿੱਲ ਬਣਾਏ ਜਾ ਰਹੇ ਸੀ ਤੇ ਉਹਨਾਂ ਫਰਜ਼ੀ ਬਿੱਲਾਂ ਦੇ ਰਾਹੀਂ ਫਰਜ਼ੀ ਵੈਂਡਰ ਨੂੰ ਪੇਮੈਂਟਾਂ ਹੋ ਰਹੀਆਂ ਸਨ। ਆਪਣੇ ਰਿਸ਼ਤੇਦਾਰਾਂ ਦੇ, ਆਪਣੇ ਪਿਤਾ ਦੇ ਨਾਮ ਤੇ, ਆਪਣੀ ਪਤਨੀ ਦੇ ਨਾਮ ਦੇ ਉੱਪਰ ਪੇਮੈਂਟਾਂ ਲਈਆਂ ਜਾ ਰਹੀਆਂ ਸਨ। ਕਿਤੇ ਦਸ ਲੱਖ ਦੀ ਪੇਮੈਂਟ, ਕਿਤੇ ਚਾਰ ਲੱਖ ਦੀ ਪੇਮੈਂਟ, ਕੁੱਲ ਮਿਲਾ ਕੇ ਸਤਵੰਜਾ ਲੱਖ ਰੁਪਏ ਦੀ ਪੇਮੈਂਟ ਜਿਹੜੀ ਹੈ ਉਹ ਹੋਈ ਹੈ, ਜਿਹਦੇ ਵਿੱਚ ਘੁਟਾਲਾ ਪਾਇਆ ਗਿਆ ਹੈ। ਲੋਕਪਾਲ ਜਸਵਿੰਦਰ ਸਿੰਘ ਸਿੱਧੂ ਨੇ ਇਹ ਸਾਰੇ ਘੁਟਾਲੇ ਦਾ ਪਰਦਾਫਾਸ਼ ਕੀਤਾ। ਸਖਤ ਬਿਆਨ ਉਹਨਾਂ ਦਾ ਸਾਹਮਣੇ ਆਇਆ ਕਿ ਸਾਡੇ ਕੋਲ ਸਾਰੇ ਸਬੂਤ ਆ ਗਏ ਨੇ, ਅਸੀਂ ਰਿਪੋਰਟ ਭੇਜ ਦਿੱਤੀ ਹੈ ਤੇ ਇਹਨਾਂ ਦੇ ਉੱਪਰ ਅਸੀਂ ਵੱਡੀ ਕਾਰਵਾਈ ਕਰਾਂਗੇ। ਜੀ ਹਾਂ, ਇੱਕ ਬਹੁਤ ਵੱਡਾ ਘੁਟਾਲਾ ਜਿਹੜਾ ਦੇਖਣ ਨੂੰ ਮਿਲਿਆ ਹੈ। ਮਨਰੇਗਾ ਦੀ ਸਕੀਮ ਦੇ ਤਹਿਤ ਸਤਵੰਜਾ ਲੱਖ ਰੁਪਏ ਖਾਧੇ ਗਏ ਨੇ। ਖਾਲਸਾ ਬਿਲਡਿੰਗ ਮਟੀਰੀਅਲ ਇਹ ਇਹਦੇ ਨਾਮ ਦੇ ਜਾਲੀ ਬਿੱਲ ਬਣਾਏ ਗਏ ਸੀ। ਲੋਕਪਾਲ ਕਹਿੰਦੇ ਨੇ ਕਿ ਜਦੋਂ ਜਾਂਚ ਕੀਤੀ, ਮੈਂ ਦੇਖਿਆ ਕਿਸੇ ਤਰ੍ਹਾਂ ਦਾ ਕੋਈ ਮੈਜ਼ਰਮੈਂਟ ਜਿਹੜਾ ਹੈਗਾ ਉਹ ਨਹੀਂ ਕੀਤਾ ਜਾਂਦਾ ਸੀ ਤੇ ਕੋਈ ਵੀ ਹਿਸਾਬ ਕਿਤਾਬ ਰੱਖੇ ਬਗੈਰ ਸਿੱਧੇ ਇਸ ਵੈਂਡਰ ਨੂੰ ਪੈਸੇ ਪਾਏ ਜਾ ਰਹੇ ਸਨ। ਜਦੋਂ ਵੈਂਡਰ ਦੀ ਜਾਂਚ ਕੀਤੀ ਤਾਂ ਦੇਖਿਆ ਕਿ ਇਹ ਐਡਰੈਸ ਲਿਖਿਆ ਹੋਇਆ ਫਰਜ਼ੀ ਹੈ। ਜਾ ਕੇ ਉੱਥੇ ਪਤਾ ਕੀਤਾ, ਜਿਹੜਾ ਇਹਦਾ ਐਡਰੈਸ ਲਿਖਿਆ SultanpurLodhi ਦਾ, ਉਹ ਫਤਿਹਾਬਾਦ ਦੇ ਨੇੜੇ ਕੁਝ ਦੱਸਿਆ ਜਾ ਰਿਹਾ ਰੋਡ ਜਿਹੜੀ ਹੈ, ਉਹ ਸਭ ਫਰਜ਼ੀ ਨਿਕਲਿਆ। ਮੋਬਾਈਲ ਨੰਬਰ ਜਾਂਚ ਕੀਤੀ ਤਾਂ ਪਤਾ ਲੱਗਿਆ ਕਿ ਇੱਕ ਮਜ਼ਦੂਰ ਹੈ ਮਨਰੇਗਾ ਦੇ ਤਹਿਤ ਜਿਹੜਾ ਕੰਮ ਕਰਦਾ, ਦਿਹਾੜੀ ਵਾਲਾ, ਉਹਦੇ ਨਾਮ ਤੇ ਇਹ ਫਰਜ਼ ਫਰਜ਼ੀ ਜਿਹੜੀ ਹੈ ਇਹ ਚਲਾਈ ਜਾ ਰਹੀ ਸੀ। ਪੂਰੀ ਇੱਕ ਤਰੀਕੇ ਦੇ ਨਾਲ ਬਿੱਲ ਜਿਹੜੇ ਬਣਾਏ ਜਾ ਰਹੇ ਸੀਗੇ, ਵੈਂਡਰ ਫਰਜ਼ੀ ਬਣਾਇਆ ਗਿਆ ਸੀਗਾ, ਜੀਐਸਟੀ ਨੰਬਰ ਵੀ ਫਰਜ਼ੀ ਲਿਖਿਆ ਹੋਇਆ ਸੀ। ਗੱਲ ਇਹ ਹੈ ਕਿ ਇਹਦੇ ਜਾਂਚ ਕਰਨ ਵਾਲੇ ਆਮ ਲੋਕ ਜਿਹੜੇ ਨੇ, ਇੱਥੇ ਅਫਸਰ ਨੇ, ਉਹ ਕਿੱਥੇ ਨੇ? ਕੀ ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਇਹ ਫਰਜ਼ੀ ਜੀਐਸਟੀ ਨੰਬਰ ਲੱਗੇ ਹੋਏ ਹੈ, ਫਰਜ਼ੀ ਵੈਂਡਰ ਬਣਿਆ ਹੋਇਆ ਹੈ? ਜੇ ਲੋਕਪਾਲ ਨੇ ਸਾਰੇ ਘੁਟਾਲੇ ਦਾ ਪਰਦਾਫਾਸ਼ ਕੀਤਾ ਹੈ ਤਾਂ ਫਿਰ ਉਹ ਅਫਸਰ ਕੀ ਕਰ ਰਹੇ ਸੀ, ਕਿੱਥੇ ਸੁੱਤੇ ਸੀ, ਕੀ ਉਹਨਾਂ ਦੀ ਮਿਲੀ ਭੁਗਤ ਸੀ, ਕੀ ਸਤਵੰਜਾ ਲੱਖ ਦੇ ਵਿੱਚ ਉਹਨਾਂ ਦਾ ਵੀ ਹਿੱਸਾ ਸੀ? ਇਸ ਕਈ ਸਾਰੇ ਸਵਾਲ ਖੜੇ ਹੁੰਦੇ ਨੇ। ਅਸੀਂ ਲੋਕਪਾਲ ਨਾਲ ਵੀ ਗੱਲ ਕੀਤੀ ਹੈ, ਕੀ ਕੁਝ ਉਹਨਾਂ ਨੇ ਖੁਲਾਸੇ ਕੀਤੇ ਨੇ। ਲੋਕਪਾਲ ਜਸਵਿੰਦਰ ਸਿੰਘ ਸਿੱਧੂ, ਉਹਨਾਂ ਨੇ ਕੀ ਕੁਝ ਕਿਹਾ, ਤੁਹਾਨੂੰ ਸੁਣਾ ਦਿੰਦੇ ਹਾਂ।
ਇੱਥੇ ਸਾਡੇ ਟੀਏ ਸਾਹਿਬ ਹੈਗੇ, ਟੈਕਨੀਕਲ ਅਸਿਸਟੈਂਟ ਜਿਹੜੇ ਹੁੰਦੇ ਆ, ਉਹਨਾਂ ਵੱਲੋਂ ਇੰਨੀ ਵੱਡੀ ਗਲਤੀ ਕੀਤੀ ਗਈ ਸੀ ਕਿ ਉੱਥੇ ਐਮਬੀ ਨਹੀਂ, ਜਿਹਨੂੰ ਮੈਜ਼ਰਮੈਂਟ ਬੁੱਕ ਕਹਿੰਦੇ, ਉਹੀ ਨਹੀਂ ਲਿਖੀ ਗਈ ਸੀ ਇੱਥੇ ਜੀ।
ਹੂੰ। ਜੀ।
ਪਰ ਜਦੋਂ ਮੈਜ਼ਰਮੈਂਟ ਨਹੀਂ ਹੋਈ ਤਾਂ ਵੈਂਡਰ ਜਿਹੜਾ ਵਾ ਉਹਨੂੰ ਪੈਸੇ ਪੈ ਗਏ ਜੀ।
ਜੀ।
ਠੀਕ ਜੀ। ਉਹਦੇ ਰਿਗਾਰਡਿੰਗ ਜਦੋਂ ਇਹਨਾਂ ਵੱਲੋਂ ਮੈਨੂੰ ਬਿੱਲ ਪੇਸ਼ ਕੀਤਾ ਗਿਆ ਔਰ ਉਹ ਬਿੱਲ ਤੇ ਸਟੈਂਪ ਲੱਗੀਆਂ ਹੋਈਆਂ ਸੀ, ਔਰ ਜਦੋਂ ਉਹਦੀ ਜਾਂਚ ਕੀਤੀ ਆਪਾਂ ਡਿਪਾਰਟਮੈਂਟਲ ਜਿਹੜੇ ਵੀ ਸੰਬੰਧਿਤ ਸੀਗੇ ਉਹਨਾਂ ਨਾਲ ਜਦੋਂ ਗੱਲ ਕੀਤੀ, ਤਾਂ ਉਹਦੇ ਵਿੱਚ ਜਿਹੜਾ ਜੀਐਸਟੀ ਨੰਬਰ ਸੀਗਾ ਔਰ ਉਹ ਸਾਡੇ ਐਮ I S ਦੇ ਡਾਟੇ ਦੇ ਵਿੱਚ ਵੀ ਜਿਹੜਾ ਉਹ ਪਾਇਆ ਗਿਆ ਉਹ ਫਰਜ਼ੀ ਸੀ ਜੀ।
ਹੂੰ। ਹੂੰ। ਜੀ।
ਵੈਂਡਰ ਦਾ ਜੀਐਸਟੀ ਨੰਬਰ ਫਰਜ਼ੀ ਸੀ। ਜਦੋਂ ਉਹਦਾ ਮੋਬਾਈਲ ਨੰਬਰ ਤਲਾਸ਼ਿਆ ਗਿਆ ਤੇ ਉਹਦੇ ਵਿੱਚੋਂ ਇੱਕ ਮਨਰੇਗਾ ਵਰਕਰ ਨਿਕਲਿਆ ਔਰ ਉਹਦੇ ਉੱਤੇ ਫਰਜ਼ੀ ਜਿਹੜਾ ਮਤਲਬ ਇੱਕ ਤਰ੍ਹਾਂ ਦਾ ਵੈਂਡਰ ਬਣਾਇਆ ਗਿਆ ਸੀਗਾ, ਜਿਹੜਾ ਉਹਦਾ ਬਿੱਲ ਤੇ ਐਡਰੈਸ ਲੱਗਾ ਜੀ ਫਤਿਹਾਬਾਦ ਗੋਇੰਦਵਾਲ ਸਾਹਿਬ ਰੋਡ।
ਹੂੰ। ਜੀ।
ਆਪ ਜੀ ਨੂੰ ਦੱਸਣਾ ਚਾਹਾਂਗਾ ਜੀ, ਉਹ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਪੈਂਦਾ ਜੀ।
ਹੂੰ।
ਉੱਥੇ ਵੀ ਜਾਂਚ ਕਰਕੇ ਪਤਾ ਕੀਤਾ ਔਰ ਇਹ ਨਾਂ ਦਾ ਕੋਈ ਵੀ ਉੱਥੇ ਵੈਂਡਰ ਜਿਹੜਾ ਨਹੀਂ ਸੀ ਕੰਮ ਕਰ ਰਿਹਾ।
ਤੁਸੀਂ ਸੂਮੋਟੋ ਦੇ ਵਿੱਚ ਲਿਖਿਆ ਗਿਆ ਕਿ ਹਾਂ ਵੀ ਇੱਕ ਹੈਪੀ ਜੋ ਆ ਸੇਵਾਦਾਰ ਏਪੀਓ, ਇੱਕ ਚਰਨਜੀਤ, ਉਹਨਾਂ ਦੇ ਉੱਤੇ ਜਿਹੜਾ ਵਾ ਤੁਸੀਂ ਸਤਵੰਜਾ ਲੱਖ ਦਾ ਗਬਨ ਜਿਹੜਾ ਵਾ ਉਹਦੇ ਵਿੱਚ ਉਹਦੇ ਵਿੱਚ ਤੁਸੀਂ ਉਹ ਉਹ ਕਿਸ ਤਰੀਕੇ ਦੇ ਨਾਲ ਜਾਂਚ ਜਿਹੜੀ ਉਹ ਕੀਤੀ ਗਈ?
ਹਾਂਜੀ, ਉਹਦੇ ਵਿੱਚ ਇੱਦਾਂ ਸੀਗਾ ਜੀ ਕਿ ਵੈਂਡਰ ਦੀ ਉਹਦੇ ਵਿੱਚ ਜਦੋਂ ਵੈਂਡਰ ਦੀ ਜਾਂਚ ਕੀਤੀ ਗਈ ਨਾ ਜੀ, ਵੈਂਡਰ ਦਾ ਜਦੋਂ ਦੇਖਿਆ ਕਿ ਇਹ ਤਾਂ ਇੱਕ ਮਨਰੇਗਾ ਵਰਕਰ ਸੀ, ਪਿੰਡ ਦੇ ਵਿੱਚ ਪੁੱਛਿਆ ਗਿਆ, ਉਹ ਕਹਿੰਦੇ ਕਿ ਇਹ ਬੰਦਾ ਜਿਹੜਾ ਸੀਗਾ ਇਹ ਤਾਂ ਮਨਰੇਗਾ ਦਾ ਮੇਟ ਸੀਗਾ ਜਾਂ ਹੋਰ ਕੰਮ ਕਰਦਾ ਸੀਗਾ, ਤੇ ਉਹਦੇ ਤੋਂ ਫਿਰ ਸ਼ੱਕ ਜ਼ਾਹਰ ਹੋਇਆ ਜਦੋਂ, ਤਾਂ ਫਿਰ ਅਕਾਊਂਟ ਸਟੇਟਮੈਂਟਾਂ ਪ੍ਰੋਵਾਈਡ ਕੀਤੀਆਂ ਗਈਆਂ ਇਹਨਾਂ ਦੀਆਂ, ਉਹ ਬੈਂਕਾਂ ਵੱਲੋਂ ਮੁਹੱਈਆ ਕੀਤੀਆਂ ਗਈਆਂ, ਤੇ ਉਹਦੇ ਵਿੱਚ ਦੇਖਿਆ ਕਿ ਜਿਹੜਾ ਵੈਂਡਰ ਹੈਗਾ ਉਹ ਸਰਕਾਰੀ ਖਾਤੇ ਦੇ ਵਿੱਚੋਂ ਉਹਦੀ ਅਮਾਊਂਟ ਆਈ ਜਾ ਰਹੀ ਆ, ਉਹਨੇ ਕਿਸੇ ਵੀ ਕੋਈ ਚੈੱਕ ਨਹੀਂ ਕੱਟਿਆ, ਕੋਈ ਕੁਛ ਨਹੀਂ ਕੱਟਿਆ, ਕਿੱਥੋਂ ਮਟੀਰੀਅਲ ਦਾ ਕੋਈ ਟ੍ਰਾਂਜੈਕਸ਼ਨ ਨਹੀਂ ਕੀਤੀ, ਫਰਜ਼ੀ ਤੌਰ ਤੇ ਮਤਲਬ ਉਹ ਜੀ ਐਸ ਟੀ ਲਾ ਕੇ ਵੈਂਡਰ ਬਣ ਗਿਆ ਔਰ ਸਾਰੇ ਪੈਸੇ ਜਿਹੜੇ ਆ ਉਹ ਇਹਨਾਂ ਨੇ ਆਪਣੇ ਅਕਾਊਂਟ ਦੇ ਵਿੱਚ ਉਹਦੇ ਤੋਂ ਟ੍ਰਾਂਸਫਰ ਹੋ ਗਏ।
ਹੂੰ। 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 ਹੂੰ।
ਜਿੱਦਾਂ ਕਰਮਿੰਦਰ ਹੈਪੀ ਸਾਡੇ ਗ੍ਰਾਮ ਸੇਵਕ ਹੈਗੇ ਆ, ਉਹਨਾਂ ਦੇ ਅਕਾਊਂਟ 'ਚੋਂ ਉਹਨਾਂ ਦੇ ਮਤਲਬ ਘਰਦਿਆਂ ਦੇ ਨਾਂ ਔਰ ਮਤਲਬ ਫੈਮਿਲੀ ਦੇ ਨਾਂ ਜਿਹੜੇ ਪੈਸੇ ਉਹ ਤਕਰੀਬਨ ਗਏ।
ਹੂੰ।
ਕਰਮਿੰਦਰ ਹੈਪੀ ਦੇ ਆਪਣੇ ਅਕਾਊਂਟ 'ਚ ਦਸ ਲੱਖ ਰੁਪਈਆ ਉੱਥੋਂ ਟ੍ਰਾਂਜੈਕਸ਼ਨ ਹੋਇਆ ਜੀ।
ਦਸ ਲੱਖ।
ਹਾਂਜੀ। ਉਸ ਤੋਂ ਬਾਅਦ ਜਿਹੜੇ ਮਤਲਬ ਇਹਨਾਂ ਦੇ ਫਾਦਰ ਸੀਗੇ ਕਰਮਿੰਦਰ ਹੈਪੀ ਦੇ, ਉਹਨਾਂ ਦੇ ਅਕਾਊਂਟ 'ਚੋਂ ਏ ਪੀ ਓ ਹੈਗੇ ਸਾਡੇ ਚਰਨਜੀਤ, ਉਹਨਾਂ ਦੇ ਅਕਾਊਂਟ 'ਚ ਚਾਰ ਲੱਖ ਰੁਪਈਆ ਟ੍ਰਾਂਸਫਰ ਹੋ ਗਿਆ ਜੀ।
ਹੂੰ। ਹੂੰ, ਠੀਕ ਆ।
ਔਰ ਔਰ ਇਸ ਚੀਜ਼ ਨੂੰ ਅਸੀਂ ਲੈ ਕੇ ਇਹ ਸੂਮੋਟੋ ਦਾ ਫੈਸਲਾ ਕੀਤਾ ਜੀ। ਉਹਦੇ ਵਿੱਚ ਕੀ ਆ ਕਿ ਹੁਣ ਜੇ ਸਾਡੇ ਜਿਹੜੇ ਮੁਲਾਜ਼ਮ ਆ ਉਹੀ ਵੈਂਡਰ ਬਣੀ ਜਾਣਗੇ ਜਾਂ ਉਹ ਹੀ ਮਤਲਬ ਇਹ ਆਪਣੇ ਅਕਾਊਂਟਾਂ ਦੇ ਵਿੱਚ ਇੰਨੀਆਂ ਇੰਨੀਆਂ ਟ੍ਰਾਂਜੈਕਸ਼ਨਾਂ ਕਰਾਂਗੇ, ਤਾਂ ਇਹਦਾ ਮਤਲਬ ਕਿ ਕੰਮ ਤਾਂ ਹੋਇਆ ਹੀ ਨਹੀਂ ਫਿਰ।
ਹੂੰ। ਹੂੰ। ਹੂੰ।
ਨਹੀਂ, ਇਸ ਚੀਜ਼ ਨੂੰ ਲੈ ਕੇ ਆਪਾਂ ਨਿਰਪੱਖ ਤੌਰ ਤੇ ਇਹਦਾ ਫੈਸਲਾ ਕੀਤਾ ਜੀ। ਮਾਣਯੋਗ ਜਿਹੜੇ ਸਾਡੇ ਪ੍ਰਿੰਸੀਪਲ ਸੈਕਟਰੀ ਆ, ਐਡਮਿਨਿਸਟ੍ਰੇਟਿਵ ਸੈਕਟਰੀ, ਉਹਨਾਂ ਨੂੰ ਅਸੀਂ ਫਾਰਵਰਡ ਕੀਤਾ ਹੋਇਆ ਜੀ ਕਿ ਰਿਕਮੈਂਡੇਸ਼ਨ ਕਿ ਜੋ ਕਾਰਵਾਈ ਕਰਨਗੇ ਉਹ ਉਹਨਾਂ ਦੇ ਹੈੱਡ ਤੇ ਹੋਊਗੀ।
ਹੂੰ। ਹੂੰ।